ਹਣ ਚੁੱਪ ਕਰ ਜਾ ਕੀ ਐ ਬੈਡਰਸ ਕਰੋ ਸਾਰਿਆਂ ਦੇ ਮੇਰੇ ਕੋਲੇ ਹਾਈਲਾਂ ਪਈਆਂ ਸਾਰਿਆਂ ਦੀ ਇਹਨੂੰ ਦੀ ਜਮਾ ਕਰ ਲੈ ਸੁਣੋ ਇਹਨਾਂ ਵੀ ਪੰਜਾਬ ਦੇ ਲੋਕ ਨਹੀਂ ਗੱਲ ਸੁਣ ਰਹੇ ਇਹਨਾਂ ਮੈਂ ਇੱਥੇ ਕੋ ਸੁਣਿਆ ਨਹੀਂ ਤੁਸੀਂ ਤੁਸੀਂ ਓ ਇੱਥੇ ਰੋਣਾ ਪਾਉਣ ਨੂੰ ਆਉਂਦੇ ਰੋਣਾ ਪਾ ਕੇ ਜਿੰਦਾਬਾਦ ਮਰਦਾਬਾਦ ਅਸੀਂ ਅੱਜ ਹਾਊਸ ਬੰਦ ਕਰਾਤਾ ਪ੍ਰਾਪਤੀ ਮੰਨਦੇ ਹਾਊਸ ਨੂੰ ਬਰਾ ਇਸੇ ਕਰਕੇ ਲੋਕਾਂ ਨੇ ਕੱਢਿਆ ਸਾਰੇ ਇਸੇ ਕਰਕੇ ਲੋਕਾਂ ਨੇ ਇਸ ਕੀ ਨਵੇੜੇ ਆਏ ਆ ਜਿਹੜੀਆਂ 18 17 ਆ ਗਿਆ ਇਹ ਵੀ ਨਿਬੜ ਜਾਣੀਆਂ ਇਹ ਵੀ ਉਧਰ ਕਰ ਰਹੇ ਆ ਸਰ ਇਹ ਤੁਹਾਨੂੰ ਡਿਕਟੇਟ ਕਰ ਰਹੇ ਆ ਕਿ ਹਾਊਸ ਨੂੰ ਰਜਨ ਕਰੋ ਫਿਰ ਸਾਡੇ ਮੁਤਾਬਿਕ ਗੱਲ ਕਰੋ ਸਾਨੂੰ মিডিਆ ਮੂਰੇ ਜਾਇਆ ਹਣ ਦੋ ਸਾਨੂੰ ਤਾਕਤੀਆਂ ਦਿਖਾਇਆ ਹਣ ਦੋ ਇਹ ਆ ਗੱਲ ਕਰ ਰਹੇ ਆ ਜੋ ਸਰ ਤੁਸੀਂ ਆਰਡਰ ਕਰ ਰਹੇ ਹੋ ਇਹ ਮੰਨ ਨਹੀਂ ਰਹੇ ਦਨ ਪ੍ਰਿਵਿਲੇਜ ਐਕਸ਼ਨ ਵੀ ਹੋਣਾ ਚਾਹੀਦਾ ਸਰ ਪ੍ਰਿਵਿਲੇਜ ਐਕਸ਼ਨ ਕਿ ਸਪੀਕਰ ਵੀ ਨਹੀਂ ਗੱਲ ਮੰਨ ਰਹੇ ਸਪੀਕਰ ਨੂੰ ਡਿਕਟੇਟ ਕਰ ਰਹੇ ਹੋ ਤੁਸੀਂ ਮੈਂ 1 ਮਿੰਟ ਮੈਂ ਬੇਤੀ ਕਰਨਾ ਤੁਹਾਡੀ ਗੱਲ ਵੀ ਸੁਣ ਲਾਂਗੇ ਆਪਾਂ ਹਾਊਸ ਵੀ ਕਿਲਾਉਣਾ ਹੈ ਤੁਸੀਂ ਬੈਠੋ ਮੈਂ ਆਪਾਂ ਮੁੱਖ ਮੰਤਰੀ ਸਾਹਿਬ ਦੀ ਗੱਲ ਸੁਣ ਲਈਏ ਤੇ ਨਿੱਪਟੇ ਵੀ ਕਥਾ ਤੁਸੀਂ ਉੱਪਰ ਆ ਜਾਓ ਮੈਂ ਇਹਨਾਂ ਦੀ ਗੱਲ ਸੁਣ ਲਵਾਂ ਠੀਕ ਹੈ ਨਾ ਜੀ ਤੁਸੀਂ ਤੁਸੀਂ 2 ਮਿੰਟ 1 ਮਿੰਟ ਤੁਸੀਂ ਬਖਰੀ ਕਰਕੇ ਸੁਣੋ ਤੁਸੀਂ ਵੀ ਡਿਕਟੇਟ ਨਾ ਨਾ ਕਰੋ ਸਰ ਡਿਕਟੇਟ ਤੁਹਾਨੂੰ ਬੇਇੱਜ਼ਤੀ ਕਰਦਾ ਇਹਨਾਂ ਦੀ ਜਮਾਂ ਗੱਲ ਨਾ ਸੁਣੋ ਇਹਨਾਂ ਵੀ ਪੰਜਾਬ ਦੇ ਲੋਕ ਨਹੀਂ ਗੱਲ ਸੁਣ ਰਹੇ ਇਹਨਾਂ ਨੂੰ ਇੱਥੇ ਕੋਈ ਸੁਣੀ ਜਾਂਦੇ ਤੁਸੀਂ ਇਹਨਾਂ ਦੀ ਕੌਣ ਸੁਣਦਾ ਇਹਨਾਂ ਦੀ ਉਹ ਇੱਥੇ ਰੋਲਾ ਪਾਉਣ ਨੂੰ ਆਉਂਦੇ ਰੋਲਾ ਪਾ ਕੇ ਜਿੰਦਾਬਾਦ ਮਰਦਾਬਾਦ ਅਸੀਂ ਅੱਜ ਹਾਊਸ ਬੰਦ ਕਰਾਤਾ ਪ੍ਰਾਪਤਿਮੰਦ ਆ ਹਾਊਸ ਨੂੰ ਪਹਿਲਾਂ ਤਾਂ ਕਹਿੰਦੇ ਬਾਜਵਾ ਸਾਹਿਬ ਬਾਜਵਾ ਸਾਹਿਬ ਬਾਜਵਾ ਸਾਹਿਬ ਇਹ ਸਰ ਕਹਿੰਦੇ ਸੈਸ਼ਨ ਛੋਟਾ ਹੁੰਦਾ ਸਾਨੂੰ ਬੋਲਣ ਦਾ ਮੌਕਾ ਨਹੀਂ ਮਿਲਦਾ ਐਤਕੀ 1 ਮਾਰਚ ਤੋਂ 15 ਮਾਰਚ ਤੱਕ ਦਾ ਸੈਸ਼ਨ ਹੈ ਹੁਣ ਚੱਲਣੇ ਨਹੀਂ ਦਿੰਦੇ ਦਫਾ ਕਿਹਦੇ ਪਾਸੇ ਤੁਸੀਂ ਯਾਰ ਹੱਦ ਆ ਯਾਰ ਕਿਸੇ ਪਾਸੇ ਤਾਂ ਆ ਜਾਓ

ਇਹ ਪਹਿਲਾਂ ਵਾਲੀ ਗੱਲ ਗਲਤ ਆਪਾਂ ਕੰਮ ਚਲਾਈਏ ਚਲੋ ਜੀ ਸਪੀਕਰ ਸਾਹਿਬ ਜੀ ਮੇਰਾ ਗਿਫਟ ਹੈ ਇੱਕ ਮਿੰਟ ਸਰ ਸਪੀਕਰ ਸਾਹਿਬ ਮੈਨੂੰ ਦੱਸੋ ਕੱਲ ਤੁਸੀਂ ਗੱਲ ਆ ਜੰਦੇ ਵਾਲੀ ਦੱਸੋ ਬੋਲਿਆ ਕੱਲ੍ਹ ਵਾਲੇ ਨਹੀਂ ਨਹੀਂ ਸਪੀਕਰ ਸਾਹਿਬ ਇਹ ਚੰਦਰ ਬਾਦਲ ਨੂੰ ਲੋਣਾ ਨਾ ਅੰਦਰੋਂ ਲੋਣਾ ਤਾਂ ਕਿ ਇੱਥੇ ਰਹਿਣ ਲੋਕਤੰਤਰ ਦਾ ਮਜ਼ਾ ਆਵੇ ਵਿਪੱਖ ਹੋਵੇ ਸਭੀ ਕੋ ਮੈਂ ਚਲੋ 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 ਆਪਾ ਬਹੁਤ ਟਾਈਮ ਖਰਾਬ ਨਹੀਂ ਕਰਦੇ ਦੇਖੋ ਇੱਥੇ ਨਾ ਕਿਸੇ ਨੇ ਜਿੰਦਰਾ ਲਾਇਆ ਇੱਕ ਮਿੰਟ ਮੇਰੀ ਗੱਲ ਸੁਣੋ ਨਾ ਲਾਉਣਾ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਗੱਲ ਮੈਂ ਅਪਰੀਸ਼ੀਏਟ ਕਰਦਾ ਇਹ ਚਾਹੁੰਦੇ ਵੀ ਡਿਸਕਸ਼ਨ ਹੋਵੇ ਜਦੋਂ ਥਿਸ ਆਪਣੀ ਗੱਲ ਕਹਿ ਕੇ ਇੱਕ ਪਖਤੂਰਾ ਜੇ ਤੁਰ ਜਾਂਦਾ ਸਪੀਕਰ ਆ ਲੋਕਾਂ ਦੀ ਗੱਲ ਸੁਣਦਾ ਨਹੀਂ ਇੱਥੇ ਗਲਤ ਗੱਲ ਹੈ ਨਾ ਅਫੀਕਾ ਸਾਹਿਬ ਅਸਲ ਤੇ ਜਿੰਦੇ ਨਾਲ ਫਸ ਗਏ ਅਸਲ ਤੇ ਜਿੰਦੇ ਨਾਲ ਫਸ ਗਏ ਮੈਂ ਤੁਹਾਨੂੰ ਗਿੱਥ ਦਿੱਤਾ ਮੇਰੇ ਨਾਲ ਬੇਨਤੀ ਕਰ ਦਿਨਾ ਜੇ ਬਾਹਰ ਜਾਣਾ ਚਾਹੁੰਦੇ ਨੇ ਤਾਂ ਇਹਨਾਂ ਨੂੰ ਜਾਣ ਲੈਣ ਦਿਓ ਜੀ ਉਦੋਂ ਬਾਅਦ ਚਲਾ ਲਾਂਗੇ ਮੇਰੇ ਆਪਾਂ ਤਾਂ ਕਿ ਅੰਦਰ ਨਾ ਆ ਸਕਣ ਫਿਰ ਦੁਬਾਰਾ ਚਲੋ ਚਲੋ ਬੀਗਰ ਸਾਹਿਬ ਇਹਨਾਂ ਨੇ ਜਾਣਿਆ ਇਹਨਾਂ ਨੇ ਜਾਣਿਆ ਇਹ ਸੱਚ ਸੁਣ ਨਹੀਂ ਸਕਦੇ ਇਹਨਾਂ ਨੇ ਜਾਣਿਆ ਇਹਨਾਂ ਨੂੰ ਜਾਣਦਾ ਕੋਈ ਬਹਾਨਾ ਦੇ ਦਿਓ ਜੀ ਦੇਖੋ ਮਾਰਯੋਗ ਮੁੱਖ ਮੰਤਰੀ ਸਾਹਿਬ ਮਾਰਯੋਗ ਲੀਡਰ ਆਫ ਪਾਕਿਸਤਾਨ ਤਾਲਾ ਅੰਦਰੋਂ ਲੱਗਿਆ ਮਿਸਟਰ ਬਾਜਵਾ ਕਿਹੜੀ ਤਾਲਾ ਅੰਦਰੋਂ ਲੱਗ ਰਿਹਾ ਹੈ ਤਾਲਾ ਬਾਹਰੋਂ ਨਹੀਂ ਲੱਗ ਰਿਹਾ ਤਾਲਾ ਅੰਦਰੋਂ ਲੱਗ ਰਿਹਾ ਹੈ ਤਾਂ ਕਿ ਤੁਸੀਂ ਅੰਦਰ ਰਹੋ ਚਲੋ ਜਾਓ ਸਪੀਕਰ ਸਾਹਿਬ ਇਹਨਾਂ ਨੂੰ ਜਾਣ ਦੋ ਇਹਨਾਂ ਨੂੰ ਜਾਣ ਦਾ ਬਾਤ ਕਰ ਲਾਗੇ ਆਹ ਲੋਕ ਤਾਲਾ ਮੈਂ ਬੇਨਤੀ ਕਰਦਾ ਹਾਂ ਪੱਖ ਅਤੇ ਵਿਪੱਖ ਨੂੰ ਕਿ ਇੱਥੇ ਜਿਹੜੀ ਗੱਲ ਜਿੰਦਨੇ ਵਾਲੀ ਹੋਈ ਹੈ ਉਹ ਸਿੰਬੋਲਿਕ ਹੈ ਕਿ ਤੁਸੀਂ ਇੱਥੇ ਬੈਠੇ ਰਹੋ ਬਿਲਕੁਲ ਬਹਿਣਾ ਚਾਹੀਦਾ ਮੈਂ ਸਾਰੇ ਮੈਂਬਰਸhip ਆਪ ਨੂੰ ਬੇਨਤੀ ਕਰਦਾ ਹੈ ਕਿ ਜਿਨ੍ਹਾਂ ਲੋਕਾਂ ਨੇ ਆਪਾਂ ਨੂੰ ਇੱਥੇ ਵੋਟਾਂ પાਕੇ ਭੇਜਿਆ ਆਪਣੀ ਨੁਮਾਇੰਦਗੀ ਦੇਣ ਲਈ ਭੇਜਿਆ ਉਹਨਾਂ ਲੋਕਾਂ ਦੀ ਆਪਣੇ ਤੋਂ ਇਹ ਤਵੱਕੋ ਹੈ ਕਿ ਅਸੀਂ ਉਹ ਤਾਂ ਦੇ ਦੁੱਖ ਦਰਦ ਨੂੰ ਇੱਥੇ ਰੱਖੀਏ ਜੇ ਕੋਈ ਮਾਰਯੋਗ ਮੈਂਬਰ ਕਿਸੇ ਦਾ ਦੁੱਖ ਦਰਦ ਰੱਖਦਾ ਤੇ ਉਹਨੂੰ ਸੁਣੀਏ ਇਹ ਬਿਲਕੁਲ ਜਸਟੀਫਾਈਡ ਨਹੀਂ ਕਿ ਇੱਕ ਧਿਰ ਬੋਲੀ ਜਾਂਦੀ ਆ ਦੂਜੀ ਧਿਰ ਵਾਕ ਆਊਟ ਕਰਕੇ ਚਲ ਜੇ ਸੋ 10 ਮਿੰਟ ਇੱਥੇ ਹਾਜ਼ਰੀ ਲਈ ਆਉਂਦੀ ਤੇ ਆਪਾਂ ਚੱਲ ਗਏ ਉਸ ਗੱਲ ਨੂੰ ਬਿਲਕੁਲ ਸਿੰਬੋਲਿਕ ਤੌਰ ਤੇ ਮਾਰਯੋਗ ਜੀ ਸਾਹਿਬ ਨੇ ਠੀਕ ਕਿਹਾ ਇੱਕ ਮਿੰਟ ਜੀ ਮੁਖਦੇ ਜੀ ਸਾਹਿਬ ਇੱਕ ਮਿੰਟ ਸਪੀਕਰ ਸਾਹਿਬ ਸਪੀਕਰ ਸਾਹਿਬ 4-5 ਦਿਨ ਪਹਿਲਾਂ ਰਵਨੀਤ ਬਿੱਟੋ ਹਰੀ ਮਿਊਸਪਲ ਕਮਿਸ਼ਨਰ ਦੇ ਦਫ਼ਤਰ ਨੂੰ ਤਾਲਾ ਲਗਾਉਣ ਗਏ ਸੀ ਉਹ ਤਾਲਾ ਠੀਕ ਹੈ ਇਹ ਤਾਲਾ ਅੰਦਰੋਂ ਲਾ ਰਹੇ ਆਂ ਅੰਦਰੋਂ ਤਾਂ ਕਿ ਤੁਸੀਂ ਇੱਥੇ ਬੈਠੇ ਰਹੋ ਤੁਸੀਂ ਨਜ਼ਾਰੇ ਲੈਣ ਵਾਸਤੇ ਆਏ ਹੋ 2 ਮਿੰਟ ਮੁਰਦਾਬਾਦ ਕਰੋ ਫੋਟੋ ਛਪ ਗਈਆਂ ਚਲੋ ਤਾਲਾ ਲਵਾਓ ਮੈਂ ਸਰ ਕਾਂਗਰਸ ਪਾਰਟੀ ਦੇ ਦਫ਼ਤਰ ਨੂੰ ਵੀ ਤਾਲਾ ਲਵਾਓ ਜੀ ਮਤੇ ਤੇ ਮੁੱਖ ਮੰਤਰੀ ਸਾਹਿਬ ਮੱਤੇ ਤੇ ਤੁਸੀਂ ਕਾਈਂਡਲੀ ਬੋਲੋ ਤੁਸੀਂ ਬੈਠੋ ਜੀ ਤੁਸੀਂ ਬੈਠੋ ਮੁੱਖ ਮੰਤਰੀ ਸਾਹਿਬ ਮੱਤੇ ਤੇ ਬੋਲਣਗੇ ਜੀ ਸਪੀਕਰ ਸਾਹਿਬ ਤਾਲਾਪਾਤ ਤੁਸੀਂ ਮੈਨੂੰ ਇੰਨੀ ਮਾੜੀ ਆਪੋਜੀਸ਼ਨ ਦੇ ਹੁੰਦੇ ਹੋਏ ਵੀ ਮੰਗ ਬੋਲਣ ਦਾ ਮੌਕਾ ਦਿੱਤਾ ਤੇ ਮੈਂ ਪੰਜਾਬ ਦੇ ਵਿੱਚ ਜੋ ਪਿਛਲੇ 2 ਸਾਲ ਤੋਂ 16 ਮਾਰਚ ਨੂੰ 2 ਸਾਲ ਹੋਣਗੇ 16 ਮਾਰਚ ਨੂੰ 2 ਸਾਲ ਹੋਣਗੇ ਤੇ ਉਹ ਦੋ ਸਾਲਾਂ ਅਸੀਂ ਕੀ ਕੀ ਕੀਤਾ ਇਹਦੇ ਬਾਰੇ ਵੈਸੇ ਗਵਰਨਰ ਦੀ ਮੰਨ ਜੋ ਗਵਰਨਰ ਦੀ ਸਪੀਚ ਦੇ ਵਿੱਚ ਸੀ ਪਰ ਕਿਉਂਕਿ ਸੱਚ ਸੁਣ ਨਹੀਂ ਸਕਦੇ ਇਹਨਾਂ ਨੇ ਗਵਰਨਰ ਸਾਹਿਬ ਦੀ ਸਪੀਚ ਨੂੰ ਡਿਸਟਰਬ ਕੀਤਾ ਹਰਮਾਨ ਜੋ ਗਵਰਨਰ ਸਾਹਿਬ ਨੂੰ ਇਹ ਕਹਿਣਾ ਪਿਆ ਕਿ ਮੈਂ ਬਿਨਾਂ ਕਿਸੇ ਕੌਮਾ ਬਿੰਦੀ ਕੱਟੇ ਇਹ ਸਾਰਾ ਭਾਸ਼ਣ ਪੜਨਾ ਚਾਹੁੰਦਾ ਸੀ ਪਰ اپੋਜੀਸ਼ਨ ਜਿਹੜੀ ਆ ਉਹ ਸੁਣਨਾ ਨਹੀਂ ਚਾਹੁੰਦੀ ਤੇ ਮੇਰੇ ਭਾਸ਼ਣ ਨੂੰ ਸਾਰੇ ਨੂੰ ਪੜਿਆ ਗਿਆ ਸਮਝਿਆ ਜਾਵੇ ਬਹੁਤ ਵੱਡੀ ਗੱਲ ਹੈ ਕਿ ਟੇਬਲ ਤੇ ਉਹ ਭਾਸ਼ਣ ਜਿਹੜਾ ਉਹ ਟੇਬਲ ਹੋ ਗਿਆ ਸਰ ਸੋ ਮੈਂ ਗੱਲਾਂ ਇਹਨਾਂ ਨੇ ਜੋ ਮੰਜ਼ੀ ਕਰਨੀਆਂ ਗੱਲਾਂ ਇਹਨਾਂ ਦੀਆਂ ਗੱਲਾਂ ਦਾ ਪੰਜਾਬ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਬਿਜਲੀ ਮੁਫਤ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਤੀਰਥ ਯਾਤਰਾਵਾਂ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਲੈ ਇਹਨਾਂ ਦਾ ਕੋਈ ਸਬੰਧ ਨਹੀਂ ਇਹਨਾਂ ਦਾ ਸਕੂਲ ਆਫ ਫੈਮਿਨਸ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਆਮ ਆਦਮੀ ਕ੍ਰੀਨਤਾ ਨਾਲ ਕੋਈ ਸਬੰਧ ਨਹੀਂ ਸਰਨਾ ਲੈਣਾ ਦੇਣਾ ਇੱਕ ਅੱਖ ਨਹੀਂ ਬਸ ਇਹ ਤਾਂ ਕਹਿੰਦੇ ਸਾਨੂੰ ਕੁਰਸੀ ਦਿਓ ਸਾਨੂੰ ਕੁਰਸੀ ਦਿਓ ਉਹ ਮਿਲ ਨਹੀਂ ਸਕਦੀ ਉਹ ਲੋਕ ਦਿੰਦੇ ਆ ਜੀ ਉਹ ਲੋਕ ਦਿੰਦੇ ਆ ਜੇਕਰ ਇਹਨਾਂ ਦੇ ਹੱਥ ਚ ਹੁੰਦੇ ਆ ਆਪ ਹੀ ਲੈ ਲੈਂਦੇ ਸੋ ਇਸ ਕਰਕੇ ਮੈਂ ਤੁਹਾਨੂੰ ਧੰਨਵਾਦ ਦੇਣਾ ਚਾਹੁੰਦਾ ਕਿ ਤੁਸੀਂ ਮੈਨੂੰ ਅੱਜ ਬੋਲਣ ਦਾ ਮੌਕਾ ਦਿੱਤਾ ਸਰ ਇਹਨਾਂ ਕਰਕੇ ਇਹਨਾਂ ਕਰਕੇ ਅਸੀਂ ਮੋਬਾਈਲ ਰਿਪੇਅਰ ਕਰਨ ਵਾਲੇ ਰਹੇ ਇਹਨਾਂ ਦੀਆਂ ਸਰਕਾਰਾਂ ਕਰਕੇ ਅਸੀਂ ਮਟੀਰੀਅਲ ਬਣ ਗਏ ਇਹਨਾਂ ਦੀਆਂ ਸਰਕਾਰਾਂ ਕਰਕੇ ਅਸੀਂ 100-150 ਰੁਪਿਆ ਭਰ ਕੇ ਰੁਪਿਆ ਧਿਆਨ ਕੇ ਅਸੀਂ ਸਟੇਜਾਂ ਤੇ ਜਾਂਦੇ ਰਹੇ ਅਸੀਂ ਆਪਣੀਆਂ ਮਿਹਨਤਾਂ ਨਾਲ ਆਪਣੀਆਂ ਪ੍ਰਾਪਤੀਆਂ ਕੀਤੀਆਂ ਅਸੀਂ ਵੋਟਾਂ 'ਚ ਖੜੇ ਹੋਏ ਅਸੀਂ ਇੰਨਾ ਵਾਂਗੂ ਪੈਸੇ ਨਹੀਂ ਵੰਡੇ ਸਾਡੇ ਬਾਪੂਆਂ ਨੇ ਇਹਨਾਂ ਦੇ ਬਾਪੂਆਂ ਵਾਂਗੂ ਸੋਨੇ ਦੇ ਬਿਸਕੁਟਾਂ ਦੀ ਸਮਕਲਿੰਗ ਨਹੀਂ ਕੀਤੀ ਅਸੀਂ ਤਾਂ ਕਰਕੇ ਮਟੀਰੀਅਲ ਆ ਜੀ ਅਸੀਂ ਮਿਹਨਤੀ ਆ ਅਸੀਂ ਕੰਮ ਆ ਅਸੀਂ ਕਰਤੀਆਂ ਇਹਨਾਂ ਨੂੰ ਮਟੀਰੀਅਲ ਲੱਗਦਾ ਇਹਨਾਂ ਦੇ ਸਵਾ ਸਵਾ ਲੱਖ ਦੇ ਸ਼ਾਲ ਲੈ ਕੇ ਆਉਂਦੇ ਐ ਤੇ ਫਿਰ ਇਹ ਫਿਰ ਜ ਸਵਾ ਲੱਖ ਦਾ ਸ਼ਾਲ ਲੈ ਕੇ ਆਉਣਗੇ ਤਾਂ ਫਿਰ ਅਸੀਂ ਤਾਂ ਮਟੀਰੀਅਲ ਹੀ ਲੱਗਾਂਗੇ ਸਰ ਇਹ ਸਾਰੇ ਮਟੀਰੀਅਲ ਹੀ ਇਹਨਾਂ ਵਾਸਤੇ ਪਰ ਮੈਂ ਦੱਸਣਾ ਚਾਹਨਾ ਸਾਡੇ ਕੋਲੇ ਮਟੀਰੀਅਲ ਨਹੀਂ ਸਾਡਾ ਵਿੱਤ ਮੰਤਰੀ ਮੰਨਿਆ ਪਰਮੰਨਿਆ ਐਡਵੋਕੇਟ ਹੈ ਸਾਡੇ ਕੋਲੇ ਡਾਕਟਰ ਬਲਜੀਤ ਕੌਰ ਮੰਨਿਆ ਪਰਮੰਨਿਆ ਅੱਖਾਂ ਦੀ ਡਾਕਟਰ ਹੈ ਸਾਡੇ ਕੋਲੇ ਡਾਕਟਰ ਚੰਦਜੀ ਚਲਨੀ ਮੰਨਿਆ ਪਰਮੰਨਿਆ ਅੱਖਾਂ ਦਾ ਡਾਕਟਰ ਹੈ ਸਾਡਾ ਸਿਹਤ ਮੰਤਰੀ ਡਾਕਟਰ ਬਲਬੀਰ ਮੰਨਿਆ ਪਰਮੰਨਿਆ ਅੱਖਾਂ ਦਾ ਡਾਕਟਰ ਹੈ ਇਸ ਕਰਕੇ ਅਸੀਂ ਮਟੀਰੀਅਲ ਨਹੀਂ ਹੈਗੇ ਅਸੀਂ ਬਹੁਤ ਸਿਆਣੇ ਵੀ ਆ ਸਾਡੇ ਕੋਲ ਸਰਕਾਰ 2 ਸਾਲ ਹੋ ਗਏ ਚਲਾਉਂਦੇ ਆ ਪੰਜਾਬ ਨੂੰ ਕੋਈ ਘਾਟਾ ਨਹੀਂ ਪੈਣ ਦਿੱਤਾ ਕਦੇ ਤੁਹਾਡੇ ਵਿੱਤ ਮੰਤਰੀ ਵਾਂਗੂ ਇਹ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਹੈ ਖਜ਼ਾਨਾ ਖਾਲੀ ਹੈ ਸਾਡਾ ਖਜ਼ਾਨਾ ਵੀ ਭਰਿਆ ਹੈ ਸਾਡੀ ਨੀਅਤ ਵੀ ਭਰੀ ਹੈ ਤੁਹਾਡੀ ਨੀਅਤ ਵੀ ਖਾਲੀ ਹੈ ਤੁਹਾਡਾ ਖਜ਼ਾਨਾ ਵੀ ਖਾਲੀ ਹੈ ਤੁਸੀਂ ਇਹੀ ਕਰ ਸਕਦੇ ਹੋ ਬਸ ਸੋ ਇਸ ਕਰਕੇ ਮੈਂ ਸਪੀਕਰ ਸਾਹਿਬ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਕਿ ਲ ਬ ਆਮ ਤੌਰ ਤੇ ਕੀ ਹੁੰਦਾ ਸੀ ਆਮ ਤੌਰ ਤੇ ਸਰਕਾਰਾਂ ਆਉਂਦੀਆਂ ਨੇ ਸਰਕਾਰਾਂ ਆਉਂਦੀਆਂ ਨੇ ਤੇ ਆਖੇ ਆਖੇ ਸਾਰੀ ਸਰਕਾਰੀ ਸੰਸਥਾਵਾਂ ਨੂੰ ਵੇਚ ਦਿੰਦੀਆਂ ਨੇ ਪ੍ਰਾਈਵੇਟ ਨੂੰ ਵੇਚ ਦਿੰਦੀਆਂ ਨੇ ਪ੍ਰਾਈਵੇਟ ਨੂੰ ਵੇਚ ਦਿੰਦੀਆਂ ਨੇ ਘਾਟੇ ਦਾ ਸੌਦਾ ਕਹਿ ਕੇ ਪਹਿਲੀ ਵਾਰ ਹੋਇਆ ਉਲਟੀ ਗੰਗਾ ਬਈ ਹੈ ਅਸੀਂ 540 ਮੀਗਾਵਾਟ ਦਾ ਜੀਵੀਕੇ ਦਾ ਗੋਇੰਦਵਾਲ ਵਾਲਾ ਜੋ ਥਰਮਲ ਪਲਾਂਟ ਹੈ ਸਰਕਾਰ ਨੇ ਇੱਕ ਫਰਬਰੀ ਨੂੰ ਖਰੀਦਿਆ ਹੈ 540 ਮੈਗਾਵਾਟ ਦਾ ਤਿੰਦਾਲ ਉਹਦਾ ਨਾਮ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਰੱਖਿਆ ਸ੍ਰੀ ਗੁਰੂ ਅਮਰਦਾਸ ਦੀ ساری ਜ਼ਿੰਦਗੀ ਕਿ ਜੀ ਜੀ ਗੁਰੂ ਨੇ ਆਪਣੇ ਉਹਨਾਂ ਦੀ ساری ਜ਼ਿੰਦਗੀ ਜਿਹੜੀ ਹੈ ਉਹ ਗੋਇੰਦਵਾਲ ਸਾਹਿਬ ਤੋਂ ਨਿਕਲੀ ਬਿਤਾਈ ਉੱਥੇ ਸਤੀ ਪ੍ਰਥਾ ਸਤੀ ਪ੍ਰਥਾ ਖਤਮ ਕੀਤੀ ਲੰਗਰ ਪ੍ਰਥਾ ਸ਼ੁਰੂ ਕੀਤੀ ਆ ਹੁਣ ਜਦੋਂ ਗੁਰੂ ਅਮਰਦਾਸ ਜੀ ਗੱਲ ਚੱਲ ਰਹੀ ਹੈ ਐਥੇ ਮੁਰਦਾਬਾਦ ਦੇ ਨਾਰੇ ਲਾਉਣ ਵਾਲਾ ਨੂੰ ਕੋਈ ਨਰਕਾਂ ਚ ਢੋਈ ਮਿਲੂ ਇਹਨਾਂ ਨੂੰ ਨਰਕਾਂ ਚ ਢੋਈ ਮਿਲੂ ਇਹਨਾਂ ਨੂੰ ਮੁਰਦਾਬਾਦ ਦੇ ਨਾਰੇ ਲਾਈ ਜਾਂਦੇ ਜਦੋਂ ਮੈਂ ਸ੍ਰੀ ਗੁਰੂ ਅਮਰਦਾਸ ਜੀ ਦੀ ਗੱਲ ਕਰ ਰਿਹਾ ਆ ਇਹਨਾਂ ਦੇ ਆ ਇਹਨਾਂ ਦੇ ਹਾਲਾਤ ਨੇ ਇਹਨਾਂ ਨੂੰ ਕੁਰਸੀਆਂ ਚਾਹੀਦੀਆਂ ਇਹਨਾਂ ਨੂੰ ਕੁਰਸੀਆਂ ਚਾਹੀਦੀਆਂ ਖੈਰਾ ਸਾਹਿਬ ਹਜੇ ਕਾਂਗਰਸੀਓ ਖੈਰਾ ਸਾਹਿਬ ਕਾਂਗਰਸੀਓ ਅੱਜਕੱਲ੍ਹ ਕਿੱਥੇ ਆਜ ਕੱਲ ਮੇਰੇ ਮੰਤਰੀ ਬਾਬਾ ਕਾਲਵਾ ਬੇਦਲ ਜਿਹੜਾ ਤੇਰੇ ਕੋਲ ਪਹਿਲਾਂ ਖਾਲੀਆਂ ਕੋਲੇ ਸੀ ਮੈਂ ਤਾਂ ਖੜਾ ਛਡਾਲਿਆ ਸੀ ਇਹ ਤਾਂ ਛਡਾਲੋ ਇਹ ਮਾਂਜੂ ਤੁਹਾਨੂੰ ਇਹ ਮਾਂਜੂ ਇਹ ਸਾਡੇ ਕੋਲ ਹੀ ਰਿਹਾ ਪਹਿਲਾਂ ਸਾਡੇ ਕੋਲ ਹੀ ਰਿਹਾ ਸੀ ਤੁਹਾਨੂੰ ਕਹਿੰਦੇ ਆ ਸਾਡਾ ਤਜਰਬਾ ਬਹੁਤ ਮਾਰਾ ਹੈ ਇਹ ਤੁਹਾਨੂੰ ਮਾਂਜੂ ਸਾਰਿਆਂ ਨੂੰ ਦੇਖਿਓ ਅਮਰਿੱਤ ਤੇ ਆਜੋ ਜੀ ਵਾਦੇ ਤੇ ਆਜੋ ਆਲੋ ਮੈਂ ਕਹਿੰਦਾ ਸਪੀਕਰ ਤੇ ਮੈਂ ਕਹਿੰਦਾ ਕੈਮਰੇ ਤੇ ਦਿਖਾਉਣਾ ਚਾਹੀਦਾ ਹੈ ਕਿ ਜਦੋਂ ਪੰਜਾਬ ਦੀ ਤਰੱਕੀ ਦੀ ਗੱਲ ਹੋ ਰਹੀ ਹੈ ਬਿਜਲੀ ਮੁਕਤੀ ਦੀ ਗੱਲ ਹੋ ਰਹੀ ਹੈ ਮੁਹੱਲਾ ਕਲੀਨਿਕਾਂ ਦੀ ਗੱਲ ਹੋ ਰਹੀ ਹੈ ਜਦੋਂ ਪੰਜਾਬ ਦੇ ਵਿੱਚ ਇਨਫਰਾਸਟ੍ਰਕਚਰ ਦੀ ਗੱਲ ਹੋ ਰਹੀ ਹੈ ਇੰਡਸਟਰੀ ਦੀ ਗੱਲ ਹੋ ਰਹੀ ਹੈ ਉਸ ਵੇਲੇ ਕਾਂਗਰਸ ਕਹਿ ਰਹੀ ਹੈ ਸਾਨੂੰ ਕੁਰਸੀਆਂ ਦਿਵਾਓ ਸਾਨੂੰ ਕੁਰਸੀਆਂ ਦਿਵਾਓ ਆ ਦਾਜਵਾਹ ਸਾਹਿਬ ਦਾਜਵਾਹ ਸਾਹਿਬ ਆਪਣਾ ਕਈ ਵਾਰੀ ਸਪੀਕਰ ਸਾਹਿਬ ਜੀ ਕਈ ਵਾਰੀ ਮੈਂ ਦੇਖਿਆ ਕਿ ਕਈ ਵਾਰੀ ਬੱਚੇ ਹੁੰਦੇ ਆ ਉਹਨਾਂ ਨੂੰ ਕੋਈ ਗੰਭੀਰ ਬਿਮਾਰੀ ਹੁੰਦੀ ਹੈ ਪਤਾ ਲੱਗ ਜਾਂਦਾ ਕਿ ਹਾਲ ਦੋ-ਤਾਲੀ ਜ਼ਿੰਦਗੀ ਹੈ ਉਹ ਬੱਚੇ ਨੂੰ ਪੁੱਛੇਗਾ ਤੂੰ ਕੀ ਬਣਨਾ ਹੈ ਉਹ ਕਹਿੰਦਾ ਜੀ ਮੈਂ ਐਸਐਸਪੀ ਬਣਨਾ ਹੈ ਫਿਰ ਉਹ ਜਿਲ੍ਹਾ ਐਸਐਸਪੀ ਹੈ ਇੱਕ ਘੰਟੇ ਵਾਸਤੇ ਉਹਨੂੰ ਆਪਣੀ ਕੁਰਸੀ ਤੇ ਬਿਠਾ ਦਿੰਦਾ ਹੈ ਕਿ ਤੂੰ ਤੂੰ ਫੀਲਿੰਗ ਲੈ ਲੈ ਤੇਰੀ ਜ਼ਿੰਦਗੀ ਜ਼ਿਆਦਾ ਨਹੀਂ मैं नहीं कहना कि जिंदगी ज्यादा नहीं पर मिलनी नहीं कुर्सी बाजवा साहब नफर करना अद्धा घंटा इतने बह जो मेरे नाजवा साहब अद्धा घंटा बह के फीलिंग ले लो लोग ने नहीं देनी इत बह लो उ पजामी है उम ने मुश्किल है जी मुश्किल है ਨਾ ਕੀਂਦਾ ਨਾ ਕੀਤੇ ਜਾਣ ਓ ਹੋ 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 ਕਿੰਨੀਆਂ ਬਾਤੀਆਂ ਬਦਲ ਗਿਆ ਕਦੇ ਇਧਰੋਂ ਕਦੇ ਉਧਰੋਂ ਹੁਣ ਇਧਰੋਂ ਹੁਣ ਉਧਰੋਂ ਓ ਰਹਿਣ ਤੋਂ ਮਹਾਰਾਜ ਰਹਿਣ ਤੋਂ ਓ ਸਾਈਕਲ ਦੇ ਵੀ ਸਟੈਂਡ ਹੁੰਦਾ ਓ ਦੋਜੀਆਲੇ ਮੋਟਰਸਾਈਕਲ ਨੇ ਜਿੱਦਨੂ ਡੇਡਾ ਕਰਦਾ ਉਧਰ ਵੀ ਹੋ ਜਾਂਦਾ ਮਾਰਿਓ ਮੁਖਮਤੀ ਸਾਹਿਬ ਘਰ ਨੇ ਡਰੈੱਸ ਮੈਨੂੰ ਪਤਾ ਲੱਗਿਆ ਹੁਣ ਕਿਸੇ ਨਵੀਂ ਬਾਤ ਦੀ ਜਾ ਰਹੀ ਹੈ ਮੈਨੂੰ ਪਤਾ ਲੱਗਿਆ ਕਿ ਨਵੀਂ ਬਾਤ ਦੀ ਜਾ ਰਹੀ ਹੈ ਓ ਇਹਨਾਂ ਨੂੰ ਕੁਛ ਨਹੀਂ ਲੱਭਣਾ ਇਹ ਏ ਓਪਮਕਰ ਨੇ ਕਦੇ ਐਸ ਫੁੱਲ ਤੇ ਮੇਰਾ ਯਾਰ तितਲੀਆਂ ਵਰਗਾ ਕਦੇ ਐਸ ਫੁੱਲ ਤੇ ਕਦੇ ਓਸ ਫੁੱਲ ਇਹ तितਲੀਆਂ ਨੇ तितਲੀਆਂ ਇਹਨਾਂ ਨੇ ਪੰਜਾਬ ਦਾ ਕਲਖੀ ਸਵਾਰਿਆ ਜੇ ਇਹਨਾਂ ਨੇ ਸਵਾਰਿਆ ਹੁੰਦਾ ਸਾਨੂੰ ਔੜ ਦੀ ਲੋੜ ਨਾ ਪੈਂਦੀ ਆ ਮੇਰੇ ਪਿੱਛੇ ਬੈਠੇ ਨੇ ਜਿਹੜੇ 95% ਬੰਦੇ ਨੌਨ ਪੋਲੀਟਿਕਲ ਬੈਕਗਰਾਉਂਡ ਤੋਂ ਨੇ ਕੋਈ ਕਲਾਕਾਰ ਸੀ ਕੋਈ ਵਕੀਲ ਸੀ ਕੋਈ ਆਪਣਾ ਕੰਮ ਕਰਦਾ ਸੀ ਸਾਨੂੰ ਕਿਉਂ ਆਉਣਾ ਪਿਆ ਇੰਨਾ ਦੀਆਂ ਨਲੇਚੀਆਂ ਕਰਕੇ ਆਉਣਾ ਪਿਆ ਇੰਨਾ ਜੱਜ ਜੇ ਇਹ ਜੱਜ ਦੇ ਨਿਕਲ ਆਉਂਦੇ ਜੇ ਇਹ ਜੱਜ ਦੇ ਨਿਕਲ ਹੁੰਦੇ ਸਾਨੂੰ ਆਉਣ ਦੀ ਲੋੜ ਹੀ ਨਹੀਂ ਪੈਣੀ ਸੀ ਚੁੱਪ ਕਰ ਚੁੱਪ ਕਰ ਚੁੱਪ ਕਰ ਜਿੱਕਾ ਸਾਹਿਬ ਚੁੱਪ ਕਰ ਜਾ ਬੱਥੇ ਚੌਥੇ ਨੂੰ ਹੱਥੋਂ ਚੌਥੇ ਨੂੰ ਵੀ ਚੁੱਪ ਹੀ ਕਰੀਆਂ ਨਾ ਹੁਣ ਚੁੱਪ ਕਰ ਜਾ ਕਿਹਨੂੰ ਐਡਰੈਸ ਕਰੋ ਸਾਰਿਆਂ ਦੀ ਮੇਰੇ ਕੋਲੇ ਖੈਲਾਂ ਪਈਆਂ ਸਾਰਿਆਂ ਦੀ ਸਰ ਕਾਲੂ ਬਜਟ ਬੇਸ਼ ਕਰਨਗੇ ਬਜਟ ਦੇ ਵਿੱਚ ਇੱਕ ਪ੍ਰੋਵੀਜ਼ਨ ਰੱਖਿਆ ਪੰਜਾਬ ਦੇ ਵਿੱਚ ਬੱਸਾਂ ਦੀਆਂ ਬਾਡੀਆਂ ਲੱਗਦੀਆਂ ਸਰ ਹਰ ਗੋਵਿੰਦ ਬਧੌੜ ਵਾਲਾ ਮਸ਼ਹੂਰ ਹੈ ਸਤਲੁ ਜਲੰਧਰ ਵਾਲਾ ਮਸ਼ਹੂਰ ਹੈ ਪਰ ਸਾਰੇ ਇੰਡੀਆ ਚੋਂ ਬੱਸਾਂ ਟਰੱਕਾਂ ਦੀਆਂ ਬਾਡੀਆਂ ਲਵਾਉਣ ਲੋਕ ਪੰਜਾਬ ਚ ਆਉਂਦੇ ਆ ਪਰ ਪਤਾ ਨਹੀਂ ਕੀ ਕਾਰਨ ਹੋ ਗਿਆ ਪਿਛਲੇ ਸਰਕਾਰ ਦਰਾਂ ਬੱਸਾਂ ਦੀਆਂ ਬਾਡੀਆਂ ਲਵਾਉਣ ਵਾਸਤੇ ਸਾਨੂੰ ਹੱਥਾਂ ਜਾਣਾ ਪੈ ਗਿਆ ਸਾਰੇ ਚੈੱਕ ਕਰਾਂਗੇ ਰਾਜਸਥਾਨ ਵਾਲੇ ਸਸਤੀਆਂ ਲਾ ਰਹੇ ਨੇ ਇਹ ਚੈੱਕ ਕੀਤਾ ਜਾਊਗਾ ਇਹ ਆਪਣਾ ਆਪਣਾ ਦਾ ਬਿਜ਼ਨਸ ਆਪਣਾ ਬਿਜ਼ਨਸ ਬਾਹਰ ਜਾ ਰਿਹਾ ਜੇ ਉਹ ਸਸਤੀਆਂ ਲਾ ਰਹੇ ਨੇ ਤਾਂ ਆਪਾਂ ਵੀ ਉਨੀ ਮੈਚ ਕਰ ਲਾਂਗੇ ਰਾਜਸਥਾਨ ਨਾਲ ਇਹ ਬਜਟ ਦੇ ਵਿੱਚ ਪੇਸ਼ ਕਰਾਂਗੇ ਬੜਿੰਗ ਸਾਹਿਬ ਸਾਹਿਬ ਰਾਜਾ ਬੜਿੰਗ ਸਾਹਿਬ ਆ ਸੁਣ ਲਓ ਬਸਾਂ ਦੀਆਂ ਬਾੜੀਆਂ ਇੱਥੇ ਕਿਉਂ ਨਹੀਂ ਲੱਗਦੀਆਂ ਇਸ ਦੇ ਬਾਰੇ ਅਸੀਂ ਜਾਂਚ ਕਰਾਂਗੇ ਤੇ ਇਹਨਾਂ ਨੂੰ ਹਰੀਸ਼ ਚੌਧਰੀ ਦੇ ਕਹਿਣ ਤੇ ਉੱਥੇ ਬੱਸਾਂ ਨੇ ਬਾਡੀਆਂ ਖੋਲੂਆਂੀਆਂ ਪਈਆਂ ਇਸ ਦੇ ਬਾਰੇ ਵੀ ਸਾਰੇ ਕੋ ਜਾਂਚ ਕੀਤੀ ਜਾਊ ਕਿੰਨਾ ਘਾਟਾ ਪਿਆ ਆਪਾਂ ਨੂੰ ਜਿੰਦਾਬਾਦ ਤੇ ਬੱਸਾਂ ਲੋਕ ਬਾਡੀਆਂ ਲਵਾਉਣੋਂ ਦੇ ਇੱਥੇ ਜਿੰਦਾਬਾਦ ਸੋ ਇਹਨਾਂ ਦੀ ਮੁਰਦਾਬਾਦ ਮੁਰਦਾਵਾ ਸੁਣੀ ਜਾਓ ਜਨਤਾ ਵੱਲੋਂ ਵੀ ਮੁਰਦਾਬਾਦੀ ਹੈ ਅੱਜ ਮੈਂ ਜਿਹੜਾ ਤਾਲਾ ਦਿੱਤਾ ਮੈਂ ਤਾਲਾ ਅੰਦਰ ਲਾਉਣ ਵਾਸਤੇ ਦਿੱਤਾ ਬਾਹਰ ਨਹੀਂ ਜਿੰਦਾਬਾਦ ਜਿੰਦਾਬਾਦ ਸਰੇ ਹੀ ਕਾਂਗਰਸ ਹੈ ਗਰੀ ਸੰਸਦ ਦੇ ਵਿੱਚ ਇੱਕ ਦਿਨ ਚ ਇਹਨਾਂ ਦੇ 50 50 ਐਂਪੀਏ ਨੂੰ ਬਾਹਰ ਕੱਢ ਕੇ ਮਾਰ ਦਿੱਤੇ ਨੇ ਮੈਂ ਬਾਹਰ ਤਾਂ ਨਹੀਂ ਕੱਢੇ ਮੈਂ ਬਾਹਰ ਨਹੀਂ ਕੱਢੇ ਮੈਂ ਨਿਸ਼ਕਾਸਤ ਨਹੀਂ ਕੀਤੇ ਇਹਨਾਂ ਨੂੰ ਕੱਢ ਦਿਓ ਨਾ ਮੈਂ ਕਹਿੰਦਾ ਅੰਦਰ ਰੱਖੋ ਜਿੰਦਾ ਲਾਓ ਉਹ ਚੌਂ ਥੋੜੇ ਕਹੇ ਤੇ ਮੋਤਾਵਾ ਥੋੜੀ ਹੋ ਜੂ ਸੋ ਅੱਲਾਹ ਅਕਬਰ ਸਪੀਕਰ ਮਕਾਰਾ ਸਪੀਕਰ ਸਾਹਿਬ ਤੁਹਾਨੂੰ ਤੁਹਾਡੇ ਬਾਰੇ ਤੁਸੀਂ ਪੁਲਿਸ ਐਕਸ਼ਨ ਲਓ ਅੱਲਾਹ